ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ-ਨਿਰਦੇਸ਼ ਹੇਠ ਜਿਹੜਾ ਜੁਰਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਤਰਨਤਨ ਪੁਲਿਸ ਨੂੰ ਅੱਜ ਫਿਰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਸੀਂ ਜਿਹੜਾ ਬਾਰਡਰੋਂ ਪਾਰ ਜਿਹੜਾ ਨਾਜਾਇਜ਼ ਤੌਰ ਤੇ ਇੰਪੋਰਟਡ ਜਿਹੜੇ ਪਿਸਟਲਸ ਹੈਗੇ ਆ ਉਹਨਾਂ ਨੂੰ ਡਰੋਨ ਰਾਹੀਂ ਜਿਹੜਾ ਬਾਰਡਰ ਦੇ ਇਸ ਪਾਸੇ ਸਿੱਟੇ ਜਾਂਦਾ ਸੀ ਮਾੜੇ ਮਨਸੂਬੇ ਲਈ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅਸੀਂ ਦੋ ਦੋਸ਼ੀ ਪਹਿਲਾ ਅਰੈਸਟ ਕੀਤੇ ਸੀ ਜਿਹਨਾਂ ਦਾ ਨਾਮ ਹੈਗਾ ਹਰਪ੍ਰੀਤ ਸਿੰਘ ਉਰਫ ਐਪੀ ਪਿੰਡ ਛਾਪਰਾਏ ਥਾੜਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਉਰਫ ਲਵ ਪਾਸੀ ਬਾਸਰਕੇ ਇਹ ਦੋਵੇਂ ਦੋਸ਼ੀਆਂ ਕੋਲੋਂ ਸਾਨੂੰ ਪਹਿਲਾਂ 4 ਗਲੌਕ ਪਿਸਟਲ 4 ਮੈਗਜ਼ੀਨ ਆ ਕੁਝ 9mm ਦੇ ਰੌਂਦ ਤੇ 4,80,000 ਰੁਪਏ ਜਿਹੜਾ ਡਰੱਗ ਮਨੀ ਰਿਕਵਰ ਹੋਇਆ ਸੀ ਇਹਦੀ ਪੜਤਾਲ ਦੇ ਵਿੱਚ ਅੱਗੇ ਵਧਦੇ ਹੋਏ ਬੜੀ ਡੂੰਘਾਈ ਨਾਲ ਤਫ਼ਤੀਸ਼ ਕਰਦੇ ਹੋਏ ਤਰਨਤਨ ਪੁਲਿਸ ਨੂੰ ਅੱਜ ਫੇਰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਦਾ ਸਾਥੀ ਜਿਹੜਾ ਕਿ ਇਹ ਗਲੌਕ ਪਿਸਟਲ ਨੂੰ ਇਕੱਠਾ ਕਰਕੇ ਰੱਖਦਾ ਸੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਇਸ ਦੋਸ਼ੀ ਦਾ ਨਾਂ ਹੈਗਾ ਨਿਰਵੈਲ ਸਿੰਘ ਉਰਫ ਰਵੇਲਾ ਪੁੱਤਰ ਮੰਗਲ ਸਿੰਘ ਵਾਸੀ ਠੱਠੀਆਂ ਨੇੜੇ ਬੰਡਾਲਾ ਥਾਣਾ ਜੰਡਿਆਲਾ ਗੁਰੂ ਨਿਰਵੈਲ ਸਿੰਘ ਕੋਲੋਂ ਸਾਨੂੰ ਦੋ ਸੋਫਿਸਟੀਕੇਟਿਡ ਆਸਟ੍ਰੇਲੀਆ ਮੇਡ ਗਲੌਕ ਪਿਸਟਲਸ ਰਿਕਵਰ ਹੋਏ ਹਨ ਅਤੇ ਇੱਕ ਵੈਬਲੀਅਨ ਸਕਾਡ ਦਾ 32 ਬੋਰ ਦਾ ਪਿਸਟਲ ਰਿਕਵਰ ਹੋਇਆ ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰਾਉਂਡ ਸਾਨੂੰ ਰਿਕਵਰ ਹੋਏ ਹੈਗੇ ਆ ਮੁਢਲੀ ਪੁੱਛਗਿੱਛ ਇੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਰਵੇਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰਸ ਹੈ ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਬੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਕਹਾ ਅੱਗੇ ਸਪਲਾਈ ਵੀ ਕਰਦਾ ਸੀਗਾ ਨਿਰਵੈਲ ਸਿੰਘ ਤੇ ਇੱਕ ਪਹਿਲਾ ਵੀ ਜਿਹੜਾ ਪਰਚਾ ਆਰਮਸ ਐਕਟ ਅੱਥੇ ਜਿਹੜੀ 307 ਤੇ ਹੋਰ سنگੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾ ਹੀ ਦਰਜ ਹੈਗਾ ਤੇ ਉਹਦੇ ਵਿੱਚੇ ਬੇਲ ਚ ਬਾਹਰ ਆਇਆ ਸੀਗਾ ਇਸ ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ ਵੌਂਟਡ ਹੈਗੇ ਆ ਤਰਨਤਪਨ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਦੀ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਾਨੂੰ ਜਿਹੜੇ ਪਿਸਤਲ ਜਿਹੜੇ ਆ ਇਹ ਵੀ ਡਰੋਨ ਦੇ ਰਾਹੀਂ ਆਏ ਆ ਕਿ ਜੀ ਬਿਲਕੁਲ ਇਹ ਜਿਹੜੇ ਪਿਸਤਲ ਪਹਿਲੇ ਚਾਰ ਪਿਸਤਲ ਸੇ ਰਿਕਵਰ ਕੀਤਾ ਸੀ ਉਸੇ ਤਰੀਕੇ ਦੇ ਗਲੌਕ ਪਿਸਤਲ ਜੀ ਹੈਗੇ ਆ ਤੇ ਪ੍ਰੋਹੀਬਿਟਿਡ ਜਿਹੜੇ ਪਿਸਤਲਸ ਹੈਗੇ ਆ ਤੇ ਇਨ ਆਲ ਪ੍ਰੋਬੈਬਿਲਿਟੀ ਇਹ ਡਰੋਨ ਰਾਹੀਂ ਹੀ ਜਿਹੜੇ ਤਾਰੋ ਪਰ ਇਸ ਇਸ ਆਪਣੇ ਆਪਣੇ ਇਲਾਕੇ ਚ ਆਏ ਹਨ ਸਰ ਜੀ ਯੂਐਸ ਵਾਲਾ ਪਿਸਤਲ ਫੜਿਆ ਗਿਆ ਹੈ ਤੱਕ ਨੂੰ ਉਹ ਕਾਫੀ ਕੀਮਤੀ ਕਿਉਂ ਪਿਸਤਲ ਨੀ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ ਸਰਦਾਰ ਮਾਡਵਲੀ ਆ ਕੇ ਜਗੇ ਦਾ ਬਿਲਕੁਲ ਇਹਨਾਂ ਦਾ ਜਿਹੜਾ ਡਿਮਾਂਡ ਲੈ ਕੇ ਹੋਰ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਤੇ ਅਸੀਂ ਬੜੇ ਸਾਨੂੰ ਉਮੀਦ ਹੈਗੀ ਹੈ ਕਿ ਹੋਰ ਜਿਹੜੇ ਵੱਡੇ ਖੁਲਾਸੇ ਹੋਣਗੇ